ਲਓ ਵੀ ਮਿੱਤਰੋ, ਤੁਹਾਨੂੰ ਆਹ ਵੀਡੀਓ ਦੇ ਵਿੱਚ ਬਹੁਤ ਵੱਡਾ ਮੈਸੇਜ ਦੇਣ ਲੱਗਿਆ। ਉਮੀਦ ਆ ਤੁਹਾਨੂੰ ਮੈਸੇਜ ਪਸੰਦ ਆਊਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਵੇਂ ਕੋਈ ਵੀ ਗੇਮ ਹੁੰਦੀ ਆ, ਦੋ ਪਲੇਅਰਾਂ ਦੇ ਵਿੱਚ ਹੁੰਦੀ ਆ ਤੇ ਉਹਨਾਂ ਦੇ ਵਿੱਚ ਇੱਕ ਪਲੇਅਰ ਜਿੱਤਦਾ ਤੇ ਇੱਕ ਹਾਰਦਾ ਵਾ। ਲਓ ਜੀ, ਪਲੇਅਰਾਂ ਦੀ ਗੇਮ ਸਟਾਰਟ ਕਰਨ ਲੱਗਿਆ ਤੇ ਉਮੀਦ ਆ ਤੁਹਾਨੂੰ ਪਸੰਦ ਆਊਗੀ। ਕਰੀਏ ਸ਼ੁਰੂ ਵੀ? ਰੈਡੀ, ਇੱਕ, ਦੋ, ਤਿੰਨ, ਸਟਾਰਟ। ਲਓ ਜੀ, ਗੇਮ ਹੈਗੀ ਇਹ, ਇੱਕ ਬੰਦਾ ਗਲਾਸ ਇਧਰੋਂ ਚੱਕ ਕੇ ਉਧਰ ਪਾਊਗਾ, ਇੱਕ ਬੰਦਾ ਉਧਰੋਂ ਚੱਕ ਕੇ ਉੱਥੋਂ ਪਾਉਣ ਲਈ ਸਟਾਰਟ ਕਰ ਦੂਗਾ। ਗਲਾਸ ਇੱਕ ਹੀ ਚੱਕਣੇ ਆ। ਅਠੱਤੀ ਗਲਾਸ ਇੱਧਰ ਸੀਗੇ, ਅਠੱਤੀ ਇੱਧਰ ਆ। ਦੇਖਦੇ ਹੁਣ ਇਹਨਾਂ 'ਚ ਕੌਣ ਜਿੱਤਦਾ। ਲਓ ਜੀ, ਮਹਿਕ ਤੇ ਜਸ਼ਨ। ਜਸ਼ਨ ਹੈਗੀ ਨੂਰ ਦੀ ਭੈਣ ਤੇ ਮਹਿਕ ਸਾਡੀ ਪਿੰਡ ਦੀ ਕੁੜੀ ਹੋਈ ਆ, ਮੇਰੀ ਭੈਣ। ਤੇ ਦੇਖਦੇ ਇਹਨਾਂ ਦੋਨਾਂ ਭੈਣਾਂ ਦੇ ਵਿੱਚ ਕੌਣ ਜਿੱਤਦਾ। ਲਓ ਜੀ, ਨੂਰ ਤਾੜੀਆਂ ਮਾਰ ਦੇ। ਲਓ ਵੀ, ਆਪਦੀ ਭੈਣਾਂ ਤੇ ਤਾੜੀ ਮਾਰ।
ਜਸ਼ਨ ਮਹਿਕ, ਜਸ਼ਨ ਮਹਿਕ, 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 ਮਹਿਕ।
ਇੱਕ ਦਾ ਨਾਮ ਲੈ, ਇੱਕ ਦਾ। ਲੱਗ ਜੂ ਪਤਾ, ਲੱਗ ਜੂ ਪਤਾ, ਲੱਗ।
ਜਸ਼ਨ ਮਹਿਕ, ਮਹਿਕ।
ਰੁਕ ਜਾ, ਰੁਕ ਜਾ। ਉਹ ਬਾਹਰ ਕਿਹੜਾ ਸੱਟ ਕੇ ਆਉਂਦਾ? ਬਾਹਰ ਨਹੀਂ ਸੱਟਣੇ। ਜਲਦੀ ਜਲਦੀ ਚੱਲ ਮੈਂ ਕਿ ਜਲਦੀ ਜਲਦੀ। ਹਾਰ ਨਹੀਂ ਮੰਨਣੀ ਮੈਂ ਕਿ ਹਾਰ ਨਹੀਂ ਮੰਨਣੀ ਮੈਂ ਕਿ ਹਾਰ ਨਹੀਂ ਮੰਨਣੀ ਮੈਂ ਕਿ ਹਾਰ ਨਹੀਂ ਮੰਨਣੀ। ਹੰਬ ਗਈ, ਹੰਬ ਗਈ ਨੂਰ ਦੀ- ਵਾ ਚੁੱਪ ਚੁੱਪ। ਨੂਰ ਦੀ ਭੈਣ ਹੰਬ ਗਈ। ਚੁੱਪ ਚੁੱਪ। ਨੂਰ ਦੀ ਭੈਣ ਹੰਬ ਗਈ, ਨੂਰ ਦੀ ਭੈਣ ਹੰਬ ਗਈ। ਜਸ਼ਨ, ਮੈਂ ਕਿ ਜਲਦੀ, ਮੈਂ ਕਿ ਜਲਦੀ। ਨੂਰ ਦੀ ਭੈਣ ਗਈ, ਨੂਰ ਦੀ ਭੈਣ ਗਈ, ਨੂਰ ਦੀ ਭੈਣ ਗਈ। ਮੈਂ ਕਿ ਮੈਂ ਕਿ ਤੇਰਾ ਕੰਮ ਸੌਖਾ ਹੋਈ ਜਾਂਦਾ। ਲੱਗ ਜੂ ਪਤਾ। ਲਓ ਜੀ, ਲਓ ਜੀ, ਉਮੀਦ ਹੈ ਤੁਹਾਨੂੰ ਪਤਾ ਲੱਗਣ ਲੱਗ ਗਿਆ ਮੈਸੇਜ ਕੀ ਆ। ਜਿਹੜਾ ਬੰਦਾ ਜਮਾਂ ਐਂਡ ਤੇ ਹਾਰ ਮੰਨ ਜਾਂਦਾ, ਉਹਨੂੰ ਹਾਰ ਨਹੀਂ ਮੰਨਣੀ ਚਾਹੀਦੀ। ਤੁਹਾਨੂੰ ਮੈਸੇਜ ਦਾ ਪਤਾ ਲੱਗ ਗਿਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੰਦਾ ਡਿੱਗਣ ਵਾਲੀ ਆ। ਮੈਂ ਕਿ ਨਾ ਜਲਦੀ ਪਲੀਜ਼, ਤੂੰ ਸਾਡੀ ਵੀਡੀਓ ਝੂਠੀ ਪਾ ਦੇਣੀ ਆ। ਮੈਂ ਕਿ ਜਲਦੀ, ਮੈਂ ਕਿ ਜਲਦੀ, ਮੈਂ ਕਿ ਜਲਦੀ। ਮੈਂ ਕਿ ਹਾਰ ਮੰਨ ਗਈ। ਮੈਂ ਕਿ ਹਾਏ ਓ ਰੱਬਾ, ਮੈਂ ਕਿਹਾ ਕੀ ਕਰ ਗਈ ਤੂੰ? ਮੈਂ ਕਿ ਜਲਦੀ, ਫੁਰਤੀ ਫੁਰਤੀ, ਮੈਂ ਕਿ ਫੁਰਤੀ ਫੁਰਤੀ, ਮੈਂ ਕਿ ਜਲਦੀ ਜਲਦੀ। ਮੈਂ ਕਿ ਗਈ, ਮੈਂ ਕਿ ਗਈ ਗਈ। ਮੈਂ ਕਿ ਜਲਦੀ, ਮੈਂ ਕਿ ਜਲਦੀ, ਮੈਂ ਕਿ ਜਲਦੀ, ਜਲਦੀ ਕਰ, ਜਲਦੀ ਜਲਦੀ। ਹਾਰ ਮੰਨ ਗਈ, ਹਾਰ ਮੰਨ ਗਈ ਨਾ ਜਸ਼ਨ ਹਾਰ ਮੰਨ ਗਈ। ਇੱਕ ਗਲਾਸ ਰਹਿ ਗਿਆ, ਇੱਕ ਗਲਾਸ ਰਹਿ ਗਿਆ। ਜਲਦੀ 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 ਜਲਦੀ। ਗਈ ਗਈ ਗਈ, ਨੂਰ ਦੀ ਭੈਣ ਗਈ। ਵਾਹ ਵੀ ਵਾਹ। ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਉਰੇ ਆ ਜਾ। ਲਓ ਜੀ, ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਮੈਸੇਜ ਤੋਂ ਪਤਾ ਲੱਗ ਹੀ ਗਿਆ ਹੋਊ ਵੀ ਜਿਹੜਾ ਬੰਦਾ ਜਮਾਂ ਜਿੱਤਣ ਵਾਲਾ ਸੀਗਾ ਉਹ ਤਾਂ ਗਿਆ ਹਾਰ। ਜਿਹੜੇ ਬੰਦੇ ਨੇ ਜਮਾਂ ਹਾਰ ਮੰਨ ਲਈ ਸੀ ਤੇ ਉਹ ਬੰਦਾ ਜਿੱਤ ਗਿਆ। ਵੇਖਿਆ ਨਾ, ਹੁਣ ਵੀਡੀਓ ਦੇ ਵਿੱਚ ਤੁਹਾਨੂੰ ਮੈਸੇਜ ਦੀ ਪਸੰਦ ਮੈਸੇਜ ਦੀ ਸਮਝ ਲੱਗ ਗਈ ਹੋਊ। ਸਾਨੂੰ ਮਤਲਬ ਖੁਸ਼ੀ ਖੁਸ਼ੀ ਦੇ ਵਿੱਚ ਸਾਨੂੰ ਖੁਦ ਨਹੀਂ ਪਤਾ ਲੱਗਦਾ ਕੀ ਕਹਿਣਾ ਵਾ। ਤੁਹਾਨੂੰ ਪਤਾ ਲੱਗ ਗਿਆ ਵੀ ਮੈਸੇਜ ਅਸੀਂ ਕੀ ਦੇਣਾ ਚਾਹੁੰਦੇ ਆ, ਵੀ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਤੇ ਆਹ ਕੁੜੀ ਨੇ ਜਮਾਂ ਹਾਰ ਨਹੀਂ ਮੰਨੀ ਤੇ ਜਿੱਤ ਗਈ ਨਾ। ਵਧੀਆ ਲੱਗਦਾ ਜਿੱਤ ਕੇ। ਲਓ ਜੀ, ਆਪਾਂ ਨੂੰ ਇਨਾਮ ਵੀ ਦੇਵਾਂਗੇ। ਕੀ ਖਾਣਾ ਹੁਣ?
ਕੁਛ ਨਹੀਂ ਖਾਣਾ ਮੈਂ।
ਕੁਛ ਨਹੀਂ ਖਾਣਾ। ਚਲੋ ਜੀ, ਇੱਧਰ ਤਾਂ ਹਾਰ ਮੰਨ ਗਈ। ਤੈਨੂੰ ਬੇਈਮਾਨੀ ਕਰਦੀ ਸੀਗੀ, ਬਾਹਰ ਸੱਟ ਸੱਟ ਕੇ ਤੁਰੀ ਜਾਂਦੀ ਗਲਾਸ। ਇਹ ਨੂਰ ਦੀ ਭੈਣ ਸੀਗੀ, ਗਲਾਸ ਬਾਹਰ ਬਾਹਰ ਸੱਟ ਤੁਰੀ ਜਾਂਦੀ ਆ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਅਸੀਂ ਮੈਸੇਜ ਦੇਣਾ ਚਾਹੁੰਦੇ ਸੀਗੇ ਤੁਹਾਨੂੰ, ਮੈਸੇਜ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕੀ ਦਿੱਤਾ ਵਾ, ਵੀ ਕਦੇ ਵੀ ਹਾਰ ਨਹੀਂ ਮੰਨਣੀ। ਬੇਸ਼ੱਕ ਤੇ ਤੁਸੀਂ ਕਿੰਨਾ ਮਰਜ਼ੀ ਪਿੱਛੇ ਰਹਿ ਜਾਓ, ਜਿੰਨਾ ਮਰਜ਼ੀ ਤੁਹਾਨੂੰ ਪਿੱਛੇ ਸਿੱਟਿਆ ਜਾਵੇ, ਪਰ ਤੁਸੀਂ ਹਾਰ ਨਹੀਂ ਮੰਨਣੀ, ਤੁਸੀਂ ਜਿੱਤੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ, ਕਮੈਂਟ Thank you so much.
ਸ਼ੇਅਰ ਜ਼ਰੂਰ ਕਰਿਓ।